ਭਗਵੰਤ ਮਾਨ ਜੀ ਜਿੰਦਾਬਾਦ। ਸੀਐਮ ਭਗਵੰਤ ਮਾਨ ਜੀ ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਆਮ
ਕੋਈ ਨਹੀਂ, ਆਪਣੀ ਕੈਸ਼ ਸਾਰੇ ਆਪਣੇ ਘਰ ਦੇ ਹੁੰਦੇ ਨੇ।
ਕੀ ਕਹਿਣਾ ਚਾਹੋਗੇ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਕੀ ਆਸ਼ਵਾਸਨ ਮਿਲਿਆ ਮੁੱਖ ਮੰਤਰੀ ਪੰਜਾਬ ਵੱਲੋਂ?
ਮਸਤ, ਬਹੁਤ ਵਧੀਆ ਮਿਲਿਆ, ਮਿਲੇ ਵੀ ਬੜੇ ਢੰਗ ਦੇ ਨਾਲ ਆ। ਸਾਨੂੰ ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ। ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਨੂੰ ਮਤਲਬ ਜਿਹੜਾ ਦਿੱਤਾ, ਸਰੋਪਾ ਵੀ ਪਾਇਆ ਅਤੇ ਮਤਲਬ ਕੋਲ ਬੜੇ ਚੰਗੇ ਢੰਗ ਨਾਲ ਮਿਲੇ। ਹੋਰ ਵੀ ਬੜੀ ਦੁਨੀਆ ਹੈਗੀ ਸੀ, ਸਾਨੂੰ ਬੜੇ ਢੰਗ ਨਾਲ ਮਿਲੇ ਆ ਅਤੇ ਬਹੁਤ ਵਧੀਆ ਲੱਗਾ ਵਾ। ਅਤੇ ਜਿਹੜਾ ਆਮ ਪਾਰਟੀ ਦੇ ਨਾਲ ਵਿੱਚੋਂ ਇਹ ਆ ਵੀ ਬਹੁਤ ਬਹੁਤ ਵਧੀਆ ਲੱਗਾ। ਅਤੇ ਜਿਹੜਾ ਦੁਨੀਆ ਨਾਲ ਧੱਕਾ ਹੁੰਦਾ, ਇਹ ਚੀਜ਼ ਤੋਂ ਆਪਾਂ ਨੂੰ ਰੋਕਦੇ। ਇਹਨਾਂ ਨੂੰ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਦੂਜੀਆਂ ਪਾਰਟੀਆਂ ਨੂੰ ਵੀ ਕਹਿੰਦੇ ਹਾਂ ਵੀ ਜਿਹੜਾ ਕਿਸੇ ਨਾਲ ਧੱਕਾ ਹੁੰਦਾ, ਧੱਕਾ ਨਾ ਹੋਵੇ, ਜੋ ਕਿਸੇ ਦਾ ਇਨਸਾਫ ਹੈ ਉਹ ਇਨਸਾਫ ਕੀਤਾ ਜਾਵੇ।
ਉਹ ਹਲਕਾ ਦੱਖਣੀ ਦੇ ਵਿਕਾਸ ਲਈ ਕੀ ਆਸ਼ਵਾਸਨ ਦਿੱਤੇ ਗਏ ਮੁੱਖ ਮੰਤਰੀ ਪੰਜਾਬ ਵੱਲੋਂ?
ਹੈਂ। ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਏ ਆ, ਜਦੋਂ ਮੈਂ ਸੀ ਮੈਂ ਤਾਂ ਬਹੁਤ ਕਰਾਏ ਸੀ ਅਤੇ ਜੋ ਵੀ ਕੰਮ ਆ, ਅਤੇ ਹੁਣ ਇਹ ਆਮ ਪਾਰਟੀ ਵਾਲੇ ਕਹਿੰਦੇ ਵੀ ਅਸੀਂ ਬਹੁਤ ਸਾਰੇ ਕੰਮ ਤੁਹਾਡੇ ਕਰਾਵਾਂਗੇ, ਤੁਸੀਂ ਸਾਡੇ ਨਾਲ ਰਲ ਕੇ ਚੱਲੋ ਅਤੇ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ।
ਹਲਕਾ ਨਿਵਾਸੀਆਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਅੱਜ ਤੁਸੀਂ ਪਾਰਟੀ 'ਚ ਸ਼ਾਮਲ ਹੋਏ ਆਮ ਆਦਮੀ ਪਾਰਟੀ?
ਹਲਕਾ ਨਿਵਾਸੀ ਵੀ ਸ਼ਾਮਲ ਵਾਧੂ, ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ। ਪਹਿਲੇ ਵੀ ਨਾਲ ਸੀ, ਪਹਿਲਾਂ ਵੀ ਇਹਨਾਂ ਦੇ ਸਿਰ 'ਤੇ ਆਜ਼ਾਦ ਜਿੱਤੀ ਸੀ ਜਦੋਂ, ਉਦੋਂ ਵੀ ਇਹਨਾਂ ਆਪਣੇ ਭੈਣ ਭਰਾਵਾਂ ਦੇ ਸਿਰ 'ਤੇ ਜਿੱਤੀ। ਹੁਣ ਵੀ ਇਹਨਾਂ ਦੇ ਸਿਰ 'ਤੇ ਛਾਲ ਮਾਰਦੀ ਹਾਂ ਵੀ ਹੁਣ ਵੀ ਜਦੋਂ ਮੈਨੂੰ ਟਿਕਟ ਮਿਲੇ, ਹੁਣ ਮੇਰਾ ਵੱਧ ਤੋਂ ਵੱਧ ਸਾਥ ਦੇਣ ਅਤੇ ਮੈਂ ਤਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੀ।